ਜੈ ਕਰਾ ਸ਼੍ਰੀ ਪ੍ਰੇਮਧਾਮ ਸਰਕਾਰ ਦਾ ਉਹ ਸਾਡੇ ਦਰਬਾਰ ਕੀ ਜੈ ਪ੍ਰੇਮਧਾਮ ਦਰਬਾਰ ਦੇ ਵਿੱਚ ਦਾ ਹਰ ਸਾਲ ਕੋਈ ਨਾ ਕੋਈ ਫੰਕਸ਼ਨ ਹੁੰਦਾ ਰਹਿੰਦਾ ਹੈ ਇਥੋਂ ਮੁਹੱਬਤ ਦਾ ਪੈਗਾਮ ਹਮੇਸ਼ਾ ਜਾਂਦਾ ਹੈ ਅੱਜ ਪ੍ਰੇਮਧਾਮ ਦੇ ਵਿੱਚ ਪੀਰਾਂ ਦੇ ਪੀਰ ਦਿੱਸ਼ਤਗੀ ਅਬਦੁਲ ਕਾਦਰ ਜਿਲਾਨੀ ਗੌਸ ਸੈਦਮ ਸਰਕਾਰ ਦੇ ਆਸਥਾਨੇ ਨਹੀਂ ਪੱਥਰ ਰੱਖਿਆ ਗਿਆ ਔਰ ਸਾਡੇ ਸਾਰੇ ਟਰਸਟੀ ਮਨਮੋਹ ਮਿੱਤਰ ਜੀ ਯਦੋ ਜੀ ਦਿਮਪਲ ਜੀ ਰਵੀ ਭయ్యా ਜੀ ਰਮੇਸ਼ ਜੀ ਯਤਨ ਜੀ ਮਗਲਾਨੀ ਸਾਹਿਬ ਹੋਰ ਵੀ ਸਾਥੀ ਤਸਰੀ ਪਹੁੰਚੋ ਨੇ ਅੱਜ ਸਭ ਨੇ ਦੁਆ ਕੀਤੀ ਹੈ ਪੰਜਾਬ ਦੀ ਅਮਨ ਸ਼ਾਂਤੀ ਲਈ ਕਿ ਪੰਜਾਬ ਔਰ ਦੁਨੀਆ ਵਿੱਚ ਹਮੇਸ਼ਾ ਅਮਨ ਸ਼ਾਂਤੀ ਦਾ ਬੋਲਬਾਲਾ ਬਣਿਆ ਰਹੇ ਦੁਆ ਦੇ ਨਾਲ ਅੱਜ ਨਹੀਂ ਪੱਥਰ ਰੱਖਿਆ ਮੈਂ ਪ੍ਰੇਮਦਾਮ ਨੂੰ ਚਾਹ ਨਾਲ ਜਿਨੇ ਪ੍ਰੇਮਦਾਮ ਨੂੰ ਮੁਹੱਬਤ ਕਰਦੇ ਆ ਪਿਆਰ ਕਰਦੇ ਆ ਸਰਕਾਰ ਨੂੰ ਮੁਹੱਬਤ ਕਰਦੇ ਆ ਪਿਆਰ ਕਰਦੇ ਆ ਸਭ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਮੁਬਾਰਕਵਾਦ ਦਿਨਾ ਔਰ ਦੁਆ ਕਰਦਾ ਕਿ ਮਾਲਕ ਸਰਦੀਆਂ ਜੈਜ ਮਨੋ ਕਾਮਨਾ ਪੂਰੀਆਂ ਕਰੇ ਔਰ ਸਾਡੇ ਪੰਜਾਬ ਦੁਸ਼ਤ ਦੁਨੀਆ ਵਿੱਚ ਹਮੇਸ਼ਾ ਅਮਨ ਸ਼ਾਂਤੀ ਦਾ ਬੋਲਬਾਲਾ ਅੱਜ ਵੀ ਪੱਥਰ ਟਾਈਮ ਹੈ ਕਿਸ ਚੀਜ਼ ਦਾ ਰੱਖਿਆ ਅੱਜ ਦਾ ਨਹੀਂ ਪੱਥਰ ਬੜੇ ਪੀਰ ਸਾਹਿਬ 11ਵੀਂ ਦੀ ਸਰਕਾਰ ਗੋਸਪਾਗ ਗੋਸਿਆ ਜਨ ਪੀਰਾਂ ਦੇ ਪੀਰ ਦਸ਼ਤਗੀਰ ਸਰਕਾਰ ਦੇ ਆਸਥਾਨੇਆਂ ਨਹੀਂ ਪੱਥਰ ਰੱਖਿਆ ਗਿਆ ਅੱਜ ਦੀ ਆਸਥਾਨੇ ਦਾ ਵੀ ਨਹੀਂ ਪੱਥਰ ਰੱਖਿਆ ਗਿਆ ਲੇਕਿਨ ਦਰਵਾਜ਼ਾ ਲਗਭਗ 1 ਤੋਂ ਲੈ ਕੇ 1.5 ਸਾਲ ਦੇ ਵਿੱਚ ਕੰਪਲੀਟ ਹੋਊਗਾ ਅੱਜ ਖਾਸ ਦਿਨ ਹੈ ਸਰਕਾਰ ਦਾ ਖਾਸ ਦਿਨ ਜਿਸ ਤਰ੍ਹਾਂ ਕਿ ਹਰ ਸਾਲ ਹਰ ਮਹੀਨੇ 11ਵੀਂ ਹੁੰਦੀ ਹੈ ਅੱਜ ਸਾਲ ਦੀ ਸਭ ਤੋਂ ਵੱਡੀ 11ਵੀਂ ਹੈ ਸਾਲ ਦੇ ਵਿੱਚ ਇੱਕ ਵੱਡੀ 11ਵੀਂ ਹੁੰਦੀ ਹੈ ਅੱਜ ਜੋ ਵੱਡੀ 11ਵੀਂ ਦਿਨ ਹੈ ਜੋ ਪੂਰੇ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ ਹੈ ਅੱਜ ਉਹ ਦਿਨ ਸਰਕਾਰ ਦੇ ਹਸਤਿਆਨਨੀ ਪੱਤੇ ਰੱਖਿਆ ਗਿਆ। ਬਾਬਾ ਕੀ ਕੀ ਬਦਲਾਵ ਹੋਣਗੇ ਅੱਜ ਦਾ ਪ੍ਰੋਮਿਸ ਤੋਂ ਮਹਿਫਲ ਹੋਊਗੀ ਜੀ। ਪੰਜਾਬ ਦੇ ਸਾਡੇ ਬੜੇ ਅੱਛੇ ਸੂਫੀ ਸਿੰਗਰ ਨੇ ਸਰਦਾਰ ਅਲੀ ਜੀ ਉਹ ਸਰਕਾਰ ਦਾ ਗੁਣਗਾਨ ਕਰਨਗੇ। ਭੰਡਾਰਾ ਚੱਲੂਗਾ। ਔਰ ਉਸ ਤੋਂ ਬਾਅਦ ਸੰਗਤ ਕੱਲ ਵੀ ਇਸ ਖੁਸ਼ੀ ਦੇ ਵਿੱਚ ਪੂਰੀ ਦੀ ਪੂਰੀ ਸੰਗਤ ਇੱਥੋਂ ਦੁਬਈ ਲਈ ਰਵਾਨਾ ਹੋ ਰਹੀ ਹੈ। ਇੱਥੋਂ ਮਹਿਫਲ ਕੱਲ ਪਰਸੋਂ ਰਾਤ ਦੀ ਦੁਬਈ ਚ ਹੋਊਗੀ। ਇਹ ਹਾਲ ਕਿੱਡਾ ਵੱਡਾ ਬੰਦਿਆ। ਜੀ। ਕਿੰਨਾ ਵੱਡਾ ਬੰਦਿਆ। ਨਹੀਂ ਦਾ ਟੋਟਲ ਦਾ ਸਰਕਾਰ ਦੇ ਕਰਮ ਨਾਲ ਇੱਥੇ ਲੱਗਦਾ 2.5 ਏਕੜ ਜਗ੍ਹਾ ਹੈ। ਜਿਹੜਾ ਆਸਥਾਨਾ ਬੰਨਾ ਹੈ ਉਹ ਲਗਭਗ 30 ਬਤੀ ਦੇ ਆਸ-ਪਾਸ ਬੰਨਾ ਹੈ ਸਰਬਕਰਮ ਕੀ ਪਹੁੰਚਣਗੇ ਸナイਪਰ ਜੀ ਬਿਲਕੁਲ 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 ਇਹ ਦਰਵਾਰ ਦੇ ਵਿੱਚ ਪਹੁੰਚਾ ਹੈ ਤੁਸੀਂ ਮੇਰੇ ਲਈ ਸਾਰੇ ਵਕਲ ਵਿਕੀ ਦਰਵਾਰ ਦੇ ਪਹੁੰਚਾ ਰਹੇ ਹਿੰਸਾਲ ਬਕਰਮ ਕੀ ਦੇ ਲਈ ਸੰਗਤ ਨੂੰ ਕੀ ਕਹਣਾ ਚਾਹ ਰਹੇ ਹੋ ਭਾਈ ਸੰਗਤ ਨੂੰ ਹਮੇਸ਼ਾ ਮੁਹੱਬਤ ਦਾ ਪੈਗਾਮ ਹੁੰਦਾ ਪ੍ਰੇਮਧਾਮ ਵੱਲੋਂ ਕਿ ਪ੍ਰੇਮਧਾਮ ਦੇ ਵਿੱਚ ਕਦੇ ਵੀ ਕਿਸੇ ਧਰਮ ਨੂੰ ਉੱਪਰ ਜਾਂ ਨੀਚੇ ਨਹੀਂ ਦਿਖਾਇਆ ਜਾਂਦਾ ਸਾਰੇ ਧਰਮ ਬਰਾਬਰ ਨੇ ਇੱਥੇ ਇਹ ਜਿੱਥੇ ਹਾਂ ਪਰ ਹੋਤਾ ਹੈ ਹਰ ਧਰਮ ਦਾ ਸਨਮਾਨ ਮਿਲਦਾ ਹੈ ਮੁਹੱਬਤ ਦਾ ਪੈਗਾਮ ਉਸੇ ਕਾ ਨਾਮ ਸ਼੍ਰੀ ਪ੍ਰੇਮ ਔਰ ਪ੍ਰੇਮ ਦੰਬਰ ਉਹ ਹਮੇਸ਼ਾ ਮੈਸੇਜ ਗਿਆ ਹੈ ਕਿ ਕਿਸੇ ਜ਼ਰੂਰਤਮੰਦੀ ਹੈਲਪ ਕਰੋ ਜਿਸ ਤਰ੍ਹਾਂ ਪ੍ਰੇਮ ਦੰਬ ਦੇ ਵਿੱਚ ਲਗਭਗ ਦਿੱਲੀ ਸੈਕਟਰੋਂ ਬੰਦਾ ਭੋਜਨ ਕਰਦਾ ਹੈ ਤਿੰਨ ਸੜਕਾਂ ਦੇ ਵਿੱਚ ਇੱਕੋ ਹੀ ਐਸਾ ਦਰਵਾਜ਼ਾ ਜਿੱਥੇ ਦਿੱਲੀ ਲੰਗਰ ਚੱਲਦਾ ਹੈ ਕਾਲੀ ਸੜਕ ਨੁਰਵਾ ਰੋਡ ਕਾਕਵਾ ਰੋਡ ਕਲਾਸ਼ਨਗਰ ਰੋਡ ਦੇ ਉੱਪਰ ਤਿੰਨੇ ਸੜਕਾਂ ਦੇ ਉੱਪਰ ਇੱਕ ਕੱਲਾ ਦਰਵਾਜ਼ਾ ਹੈ ਜਿੱਥੇ ਡੇਲੀ ਸੈਕਟਰੋਂ ਬੰਦੇ ਭੋਜਨ ਕਰਦੇ ਨੇ ਔਰ ਵੀਰਵਾਰ ਲੰਗਰ ਵਾਰ ਹਜ਼ਾਰਾਂ ਇਤਿਹਾਸ ਚ ਲੋਕ ਇੱਥੇ ਭੋਜਨ ਕਰਦੇ ਨੇ ਲਗਭਗ 120 ਮਹਿਲਾਵਾਂ ਨੂੰ ਹਰ ਮਹੀਨੇ ਰਾਸ਼ੀ ਸਮਗਰੀ ਦਿੱਤੀ ਜਾਂਦੀ ਹੈ ਔਰ ਰਾਸ਼ਨ ਵੀ ਲਗਭ ਔਰ ਬੱਚੇ ਕੁਝ ਪ੍ਰੇਮਦਾਨ ਨੇ ਰੌਬਟ ਕੀਤੇ ਹੋਏ ਨੇ ਜਿਨ੍ਹਾਂ ਨੂੰ ਸਕੂਲ ਫੀਸ ਦੀ ਹੈਲਪ ਕੀਤੀ ਜਾਂਦੀ ਹੈ ਔਰ ਹਰ ਸਾਲ ਕਰਨਾਲੀਆਂ ਮਸ਼ੀਨਾ ਟਰਾਈਸਾਈਕਲਸ ਬੱਚਿਆਂ ਇਸ ਸਟੇਸ਼ਨਰੀ व्हीलਚੇਰ ਦਰਵਾਰ ਵੱਲੋਂ व्हीलचेयर ਦਿੱਤੀਆਂ ਜਾਂਦੀਆਂ ਨੇ ਔਰ ਮੇਰਾ ਮੈਸੇਜ ਇੱਕੋ ਹੀ ਹੁੰਦਾ ਕਿ ਕਿਸੇ ਜ਼ਰੂਰਤਮੰਦੀ ਹੈਲਪ ਕਰੋ ਕਿਸੇ ਵੀ ਰੂਪ ਦੇ ਵਿੱਚ ਕਰੋ ਬਲੱਡ ਕੈਂਪ ਪਰਿਵਾਰ ਤੱਕ ਨਹੀਂ ਕੋਈ ਪਹੁੰਚ ਸਕਿਆ ਉਹਨਾਂ ਨੂੰ ਕਿਲਾ ਦੇ ਕਿਸ ਤਰ੍ਹਾਂ ਉਹ ਮਿਲ ਸਕਦੇ ਆ ਕਿ ਜੀ ਬਿਲਕੁਲ ਪ੍ਰੇਮ ਦਾ ਬਲਕ ਫਾਰਮਿਸ਼ੂ ਕੀਤਾ ਜਾਂਦਾ ਜੀ ਕਿਸੇ ਨੂੰ ਕਿਸੇ ਪ੍ਰਕਾਰ ਦੀ ਵੀ ਜਰੂਰਤ ਹੁੰਦੀ ਹੈ ਉਹ ਫਾਰਮ ਭਰ ਕੇ ਪ੍ਰੇਮ ਦਾ ਮਜਮਾ ਕਰਵਾਉਂਦੇ ਨੇ ਉਸ ਤੋਂ ਬਾਅਦ ਸਾਡੀ ਟੀਮ ਉਹਨੂੰ ਦੇਖਦੀ ਵੀ ਜਰੂਰਤਮੰਦ ਹੈ ਜਾਂ ਨਹੀਂ ਹੈ ਕਿ ਅਗਰ ਉਹ ਵਾਕਈ ਜਰੂਰਤਮੰਦ ਹੈ ਤਾਂ ਪ੍ਰੋਪਰ ਦੇ ਕੇ ਹੈਲਪ ਕਰਨ ਦੀ ਕੋਸ਼ਿਸ਼ ਕਰਦੇ ਆ। ਅਭੀ ਨਿਸ਼ਚੈ ਨਹੀਂ ਪੰਜਾਬ ਸੰਕਟ ਵਿੱਚ ਗਿਆ ਹਰ ਕੋਈ ਗਿਆ ਆਉਣ ਵਾਲਾ ਸਮੇਂ ਵੀ ਸੰਕੇਤ ਦਿੱਤਾ ਗਿਆ ਵੀ ਬਾਰਿਸ਼ ਤੇ ਹਵਾਵਾਂ ਆਉਣਗੇ ਵੱਡੀ ਪੰਜਾਬ ਜੀ ਬਿਲਕੁਲ ਅਸੀਂ ਪ੍ਰੋਪਰ ਦਾ ਸਹਾਇਤਾ ਵੀ ਕਰਦੇ ਆ ਦੁਆ ਵੀ ਕਰਦੇ ਆ ਤੁਹਾਨੂੰ ਸ਼ਾਇਦ ਪਤਾ ਹੋਵੇ ਸਾਰੀ ਮੀਡੀਆ ਮੇਰੇ ਵੀਰ ਛੋਟੇ ਵੱਡੇ ਭਰਾ ਸਾਰੇ ਉਸ ਟਾਈਮ ਲਗਾਤਾਰ ਛੇ ਦਿਨ ਗੱਡੀਆਂ ਸਾਰੇ ਪਿੰਡਾਂ ਦੇ ਵਿੱਚ ਘੁੰਮਦੀਆਂ ਰਹੀਆਂ ਨੇ ਔਰ ਹੁਣ ਵੀ ਤੁਹਾਨੂੰ ਦੱਸ ਦਿਆਂ ਕਿ ਪਾਣੀ ਉਤਰਨ ਤੋਂ ਬਾਅਦ ਵੀ ਬੜੇ ਲੋਕ ਬੜੀ ਬੜੀ ਤਕਲੀਫ ਦੇ ਵਿੱਚ ਨੇ ਕੋਈ ਪਾਣੀ ਉਤਰਨ ਤੋਂ ਬਾਅਦ ਸਾਡੀ ਮਾਰ ਖਤਮ ਨਹੀਂ ਹੋਈ ਹੈਗੀ ਤਾਂ ਵੀ ਇਸ ਤਿੰਨ ਤੋਂ ਚਾਰ ਪਿੰਡਾਂ ਦੇ ਵਿੱਚ ਲਗਾਤਾਰ ਸੇਵਾ ਕਿਸੇ ਵੀ ਰੂਪ ਵਿੱਚ ਸਾਡੀ ਪ੍ਰੇਮ ਦਾ ਆਂਦੀ ਪੂਰੀ ਟੀਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਪੰਜਾਬ ਮੁਹੱਬਤ ਦੀ ਧਰਤੀ ਹੈ ਇਹ ਧਰਤੀ ਗੁਰੂਆਂ ਪੀਰਾਂ ਦੀ ਹੈ ਸਿ ਹਰ ਰਹੂਗੀ ਅੱਜ ਦੇਖੋ ਸਭ ਤੋਂ ਵੱਧ ਦਲੇਰੀ ਪੰਜਾਬ 'ਚ ਕਿਉਂ ਹੈ ਕਿਉਂਕਿ ਪੰਜਾਬ ਸਾਡੇ 'ਚ ਦਸਾਂ ਪਾਸੇ ਜਿਹੜਾ ਗੋਲ ਇੰਸੈਂਟਿਵ ਆਇਸ਼ੀ ਦੀ ਪਾਈ ਹੈ ਪੂਰਾ ਪਰਿਵਾਰ ਪੂਰਾ ਵੰਸ਼ ਮਾਰੇ ਆ ਤਾਂ ਪੰਜਾਬ ਸਾਡਾ ਇੱਕ ਗੁਰੂ ਆਪੀ ਦਾ ਦਿਲੇਰੀ ਧਰਤੀ ਮੰਨਿਆ ਜਾਂਦਾ ਹੈ